ਤੇ ਕਹਿੰਦੇ ਹੁੰਦੇ ਨਾ ਉਹ ਕੰਮ ਜਿਹਾ ਜਿਆਦਾ ਪਾ।
ਉਦਾਂ ਇੱਕ ਗੱਲ ਹੈਗੀ ਆ ਬੱਬਿਆ, ਆ ਪਾਈਏ ਕਰਾ ਸ਼ੇਰਵਾਨੀ ਜੀ ਤੇ ਕਰਾ ਨਜ਼ਾਰਾ ਆਵੇ ਕਰਾ ਪੂਰਾ ਹੈ।
ਹਾਂਜੀ, ਮੈਂ ਤੇ ਇਹਨਾਂ ਦੇ ਗੋਡੇ ਹੱਥ ਲਾਉਣ ਫਿਰਦੇ ਆ। ਮੈਂ
ਬੱਬਿਆ, ਕਦੋਂ ਅਸੀਂ ਵੀ ਨੱਚਾਂਗੇ ਤੇਰੇ ਵਿਆਹ ਤੇ ਓਏ, ਜਦੋਂ ਐ ਕਰਕੇ ਅਸੀਂ ਐ ਕਰਕੇ ਐ ਖੁੱਲਾ ਡਾਂਸ ਵੀ ਕਰਨਾ ਹੀ ਆ।
ਚਲੋ ਸ਼ੇਰਵਾਨੀ ਤੱਕ ਪਹੁੰਚ ਗਿਆ, ਹੁਣ ਕੀ ਤਾਂ ਗਾਂਹ ਵੀ ਕੰਮ ਬਣ ਜੇ।
ਨਹੀਂ ਨਹੀਂ, ਉਦਾਂ ਇੱਥੋਂ ਤੱਕ ਪਹੁੰਚ ਗਏ ਨਾ, ਹੁਣ ਐਂ ਲੱਗਦਾ ਕਿ ਆਪਾਂ ਲਾਗੇ ਲਾਗੇ ਤੁਰੇ ਜਾਂਦੇ ਨਹੀਂ ਤਾਂ।
ਸ਼ੇਰਵਾਨੀ ਨੂੰ ਖਿੱਚ ਕੇ ਲੈ ਆਈ।
ਅਸੀਂ ਤੇ ਬੜੀ, ਮੈਂ ਤੇ ਬੜੀ ਜ਼ਿਆਦਾ ਕੋਸ਼ਿਸ਼ ਕੀਤੀ ਹੈ, ਮੈਂ ਤੇ ਇੱਥੋਂ ਤੱਕ ਹੁਣ ਮੈਂ ਹੁਣ ਨਾ ਵੀ ਬੇਨਤੀ ਵੀ ਕਰ ਸਕਦਾ ਹੱਥ ਜੋੜ ਕੇ ਵੀ ਸਾਨੂੰ ਸਖਤ ਲੋੜ ਆ ਕੰਨਿਆਂ ਦੀ, ਹਨਾ, ਵੀ ਸਾਡੇ ਨਾਲ ਸੰਪਰਕ ਕਰੋ ਮੇਰੇ ਭਰਾ, ਤੇ ਅਸੀਂ ਪੱਬੇ ਦਾ ਵਿਆਹ ਕਰਨਾ ਯਾਰ, ਹੈਂ, ਪ੍ਰਭ ਢਿੱਲੋਂ ਦਾ।
ਹਾਰ ਮੰਨ ਲਈ।
ਤੇ ਪ੍ਰਭ ਸਾਨੂੰ ਕੁੜੀ ਅੱਗੇ ਸਾਡਾ ਯਾਰ, ਅੱਗੇ ਸਾਡਾ ਇਹ ਕਿ ਸਾਨੂੰ ਕੁੜੀ ਚਾਹੀਦੀ ਅਮਰੀਕਾ ਦੀ, ਨਹੀਂ ਹੁਣ ਅਸੀਂ ਅਮਰੀਕਾ ਦੀ ਨਹੀਂ ਚਾਹੀਦੀ ਸਾਨੂੰ, ਸਾਨੂੰ ਘਰੇਲੂ ਚਾਹੀਦੀ ਕੁੜੀ, ਹਨਾ।
ਠੰਡ ਤੋਂ ਰਹਿਣੇ
ਅਸੀਂ ਥੱਲੇ ਆ ਗਏ, ਘਰੇਲੂ ਕੁੜੀ ਚਾਹੀਦੀ ਆ, ਹਨਾ।
ਅਮਰੀਕਾ ਵਾਲੇ ਜਹਾਜ਼ ਬੜੇ ਆਉਂਦੇ ਆ।
ਹੁਣ ਅਮਰੀਕਾ ਤੋਂ ਕਿਉਂਕਿ ਵਾਪਸ ਆਈ ਜਾਂਦੇ ਯਾਰ, ਉਹ ਵੀ ਸਾਨੂੰ ਦੁੱਖ ਲੱਗਣ ਦਿਆ ਸਾਡੇ ਭਰਾਵਾਂ ਦਾ ਜਿਹੜੇ ਵਾਪਸ ਆਉਂਦਾ ਆ। ਇੱਦਾਂ ਨਹੀਂ ਹੋਣਾ ਚਾਹੀਦਾ, ਲੋਕੀ ਕਰਜ਼ਾ ਚੁੱਕ ਚੁੱਕ ਗਏ ਆ। ਤੇ ਹੁਣ ਸਾਡੀ ਇਹ ਬੇਨਤੀ ਆ ਕਿ ਸਾਡੇ ਨਾਲ ਸੰਪਰਕ ਕਰੋ ਵੀ ਘਰੇਲੂ ਕੁੜੀ ਚਾਹੀਦੀ ਆ, ਵਧੀਆ ਪਰਿਵਾਰ ਹੋਵੇ ਤੇ ਮੁੰਡੇ ਵੱਲੋਂ ਨਹੀਂ ਸ਼ੱਕ ਹੈਗਾ ਕੋਈ, ਇਹ ਗਰੰਟੀ ਆਪਾਂ ਦਿੰਦੇ, ਕੋਈ ਨਸ਼ਾ ਪੱਤਾ ਨਹੀਂ ਹੈਗਾ ਇੱਕ ਰੁਪਈਏ ਦਾ ਵੀ, ਇੱਕ ਰੁਪਈਏ ਨਹੀਂ। ਤਾਂ ਤੁਹਾਨੂੰ ਪਤਾ ਇਹੋ ਜਿਹੇ ਮੁੰਡੇ ਕਿੱਥੇ ਲੱਗ ਰੱਖੇ ਹੋਣਾ,
ਹੂੰ
ਆਹ ਰੱਖੇ
ਲੱਭਦੇ ਥੋੜੀ ਇਹੋ ਜਿਹੇ
ਉਹ ਵਿਆਹੇ
ਨਾ
ਮੁੰਡੇ ਕਿ ਨਹੀਂ।
ਗਏ ਆ ਨਾ, ਤਾਂ ਨਹੀਂ ਲੱਭਦੇ।
ਆਹ ਇਹੋ ਜਿਹੇ ਮੁੰਡੇ ਤੇ ਲੱਭਦੇ ਨਹੀਂ ਹੋਣੇ, ਬਸ ਦੀਵੇ ਲੈ ਲੈ ਤੁਰੇ ਫਿਰੋ।
ਆ
ਉਹ ਵਿਆਹੇ ਗਏ ਤਾਂ ਕਰਕੇ।
ਹੈਂ
ਆ ਪੱਪੇ ਕਰਾ ਲਾ ਤੇ ਅਸੀਂ ਵੀ ਜੱਸੂ ਵਧਾ ਲਈਏ।
ਆਹ ਨਹੀਂ, ਪੱਬਾ ਤੇ ਕਾਲਾ ਵਾ, ਕਰਾਓ। ਪੱਬਾ ਕਦੋਂ ਕਹਿਣ ਡਿਆ ਵੀ ਮੈਂ ਤੈਨੂੰ ਦੱਸਾਂ।
ਪੱਪਾ ਕਰਾ ਲਵੇ।
ਪੱਪਾ ਕੱਲਾ ਕਰਾ ਲੈ, ਕੱਲਾ ਕਰਾ ਲੈ।
ਆਹੋ, ਪੱਬਾ ਤੇ ਪੱਬਾ ਕੱਲਾ ਕਿਹਦੇ ਨਾਲ ਕਰਾ ਲਏ ਹੁਣ, ਉਹਦੇ ਲਈ ਕੰਨਿਆ ਚਾਹੀਦੀ ਆ। ਫੀਲਿੰਗਾਂ ਲੈਣ ਦਿਆ ਪਿਛਲੇ ਬੰਨੇ ਸ਼ੇਰਵਾਨੀਆਂ ਦੀਆਂ।
ਮੈਂ ਨਹੀਂ ਲੋਕਰੀ ਦਾ ਕਿਹੜੀ ਸਾਈਜ਼
ਉਦਾਂ ਉਹ ਉਹ ਉਦਾਂ ਉਦਾਂ ਹੀ ਸਰਪ੍ਰਾਈਜ਼ ਇਹ ਰੱਖਣਾ ਕਿ ਪੱਬੇ ਦਾ ਵਿਆਹ, ਉਹਦੇ ਸੇ ਫੋਟੋ ਖਿੱਚ ਲੈ ਇੱਕ, ਆਪਾਂ ਉੱਤੇ ਲਾਉਣਾ ਹੀ ਇਹ ਵੀ ਪੱਬੇ ਦੇ ਵਿਆਹ ਦੀਆਂ ਚੱਲ ਰਹੀਆਂ ਸ਼ਾਪਿੰਗਾਂ।
ਯਾਰ।
ਹੈਂ, ਪੱਬੇ ਦਾ ਹੋ ਗਿਆ ਵਿਆਹ ਤੇ ਪੱਬੇ ਦੇ ਵਿਆਹ ਦੀਆਂ ਸ਼ਾਪਿੰਗਾਂ ਚੱਲ ਰਹੀਆਂ। ਪੱਬੇ ਕਿਤੇ ਬਾਬਾ ਮਿਹਰ ਕਰੇ ਕਿਤੇ।
ਨਹੀਂ ਦੱਸੋ ਮੰਤਰੀ ਹੁਣ ਕਿਹੜਾ ਕਲਰ ਫਬੂਗਾ?
ਨਹੀਂ ਤੈਨੂੰ ਮੈਂ ਦੱਸਾਂਗੇ ਅਸੀਂ ਕਿਹੜਾ ਕਲਰ ਫੱਬੂਗਾ। ਸੁਣਾਓ, ਪਰਲੇ ਬੰਨੇ ਵੀ ਜਾਵਾਂਗੇ ਅਜੇ, ਲਹਿੰਗੇ ਦੇ ਨਾਲ ਅਸੀਂ ਮੈਚਿੰਗ ਕਰਾਂਗੇ।
ਮੇਰੇ ਲਈ ਸਪੈਸ਼ਲ
ਓਕੇ,
ਸਪੈਸ਼ਲ ਡਿਜ਼ਾਈਨਰ ਸੱਦਣਾ ਦਿੱਲੀ।
ਹਾਂ ਅੱਛਾ, ਦੋ ਸ਼ਰਟਾਂ ਉਹਦੀਆਂ ਜੱਪ ਦੀਆਂ,
ਪੈਂਟ ਵੀ ਇੱਕ
ਇੱਕ ਪੈਂਟ ਆ।
ਉਹ ਫੜੋ ਫੜੋ
ਮਾੜੀ ਖੋਲ ਕੇ ਵੇਖ ਲਾ।
ਆ ਕੁਰਤਾ ਮੈਂ ਜਬ ਤੋਂ
ਲਓ ਓਕੇ ਆ ਤੇ
ਓਕੇ ਰਿਪੋਰਟ।
ਹੂੰ ਆ ਜੋੜ ਯਾਰ, ਹੁਣ ਕਿੱਦਾਂ ਜੋੜਨੀ ਪੈਂਟ ਤੇ
ਹੈਲੋ। ਉਹ ਭਾਈ, ਤੁਹਾਡੇ ਕੋਲ ਪੀਸ ਆਇਆ ਵਾ ਸ਼ੇਰਵਾਨੀ ਦਾ,
ਆ ਮੇਰੀਆਂ
ਇਹ ਕਰੀਮ ਕਲਰ ਤੁਹਾਡੇ ਕੋਲ ਪਿਆ ਹੈਗਾ ਵਾ।
ਨਹੀਂ, ਆ ਤੇਰਾ ਹੀ ਕਰ।
ਜੈਪੁਰ ਆਹ ਕਲਰ ਹੈਗਾ ਨਹੀਂ।
ਨਹੀਂ, ਇਹ ਕੁਰਤਾ।
ਆ ਕੁਰਤਾ ਮੈਂ
ਹੂੰ ਨਹੀਂ, ਅੱਗੇ ਕਿਤੋਂ ਹੈਗੇ ਆ? ਸਾਰਾ
ਹਾਂ,
ਸ਼ਰਟ ਆਹ ਵੀ ਸ਼ਰਟ ਮੇਰੀ ਹੈ, ਇਹ ਕੁੜਤਾ ਹੋ ਗਿਆ।
ਇਹ ਕੁੜਤਾ ਪਜਾਮਾ
ਕੁੜਤਾ ਪਜਾਮਾ
ਇੱਕ ਜਿਹੜੀ ਆਪਾਂ ਉਦੋਂ ਸ਼ਰਟ ਦੇ ਗਏ ਆ, ਉਹ ਇਹਨਾਂ ਕਹਿ ਕੇ ਦੇ ਕੇ ਗਏ ਆ ਕਿ ਨਹੀਂ?
ਮੇਰੀਆਂ
ਉਹ ਇੱਕ ਜਿਹੜੀ ਉਦੋਂ ਦੇ ਕੇ ਗਏ,
ਕਿਹੜੀ? ਉਹਦੇ ਨਾਲ ਦੀ ਹੈਗੀ ਆ ਜੱਪ ਨਾਲ ਦੀ ਇੱਕ ਸ਼ਰਟ।
ਉਹ ਕਿੱਥੇ ਆ?
ਉਹ ਆਈ ਨਹੀਂ ਸ਼ਰਟ।
ਕਿਹੜੇ ਕਲਰ ਦੀ?
ਇਹਦੇ ਕਲਰ ਦੀ।
ਇਹ ਇਹਦੇ ਨਹੀਂ।
ਹਾਂ,
ਆਹੋ, ਆਹ ਜਿਹੜਾ ਥੱਲੇ, ਹਾਂ, ਆਹ ਜਿਹੜਾ ਇਹਨਾਂ ਦੀ ਸ਼ਰਟ ਸੀ।
ਇਹਦੇ ਨਾਲ ਦੀ ਤੇ ਸ਼ਰਟ ਲੈ ਗਿਆ।
ਇਹਦੇ ਨਾਲ ਥੱਲੇ ਕਲਰ
ਆਹੋ,
ਉਹਦਾ ਨੰਬਰ ਨਹੀਂ ਇਹਨਾਂ ਲਿਖਿਆ ਇਹਦਾ ਜੱਪ ਦਾ, ਤੁਹਾਨੂੰ ਹੀ ਪਤਾ ਵੀ ਕਿੰਨਾ ਨੰਬਰ ਇਹਦਾ।
ਆ ਤੇਰੇ ਆ।
ਹਾਂ।
ਆ ਆ ਕਿੱਦੀ ਆ?
ਮੇਰੀ।
ਆ ਤੂੰ ਇਦਾਂ ਦੀ ਬਣਾਈ ਸ਼ਰਟ ਮੰਤਰੀ ਬਾਕਸ ਬਾਸਕਟ ਬਾਲ
ਹਾਂ।
ਇਹ ਕਿਹੜਾ ਗਲਾ ਰੱਖਿਆ ਹੈ?
ਬੈਨ ਕਲਰ ਬੈਨ ਆ, ਪਰ ਮੈਂ ਪਾ ਸਕਦਾ।
ਪਾ ਹਾਂ, ਪਾ ਕੇ ਵਿਖਾਈ,
ਮੇਰਾ ਤਾਂ ਨਹੀਂ ਦਿਖਾਤਾ ਇਹੋ ਜਿਹਾ।
ਹਾਂ।
ਪਾ ਕੇ ਦਿਖਾਈ। ਸ਼ਰਟ ਬੜੀ ਘੈਂਟ ਸੀਤੀ।
ਵੱਡੀ ਆ।
ਹਾਂ,
ਵੱਡੀ ਨਹੀਂ ਲੱਗਣ ਦੀ।
ਨਹੀਂ ਨਹੀਂ,
ਹੂੰ ਤੂੰ ਨਿੱਕਾ ਨਾ।
ਉਹਦਾ ਜਿੱਦਾਂ ਮਰਜ਼ੀ ਕੱਪੜੇ ਵਧੀਆ ਸੀ।
ਸ਼ਾ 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 ਨਹੀਂ ਨਹੀਂ ਭਾਜੀ, ਮੰਤਰੀ ਵੀਰ ਕੀ ਹਾਲ ਆ?
ਅੱਛਾ, ਤੂੰ ਸਾਰੇ ਇਦਾਂ ਕਰਾਏ ਆ?
ਢਿੱਲਾ ਹੋਣਾ ਯਾਰ, ਢਿੱਲਾ ਹੋ, ਢਿੱਲਾ ਹੋਣਾ ਬੜਾ ਢਿੱਲਾ ਕਰਨ ਨੂੰ ਬੜਾ ਕਿ ਥੋੜਾ ਇਦਾਂ ਹੀ ਜਿੰਨਾ ਮਰਜ਼ੀ ਕਰ, ਸਾਹ ਤੇ ਲੈਣਾ ਪੈਣਾ, ਸਾਹ ਤੇ ਲੈਂਗੇ ਜੀ।
ਵਧੀਆ ਵਧੀਆ, ਹੋਰ ਤੂੰ ਸੁਣਾ ਕਿੱਦਾਂ? ਨਹੀਂ, ਸਾਹ ਨੇ ਉਦਾਂ ਰੱਖਿਆ ਆਪਾਂ। ਵੱਟ ਕੱਢਤੇ ਆ।
ਨਹੀਂ, ਸੈਂਡ ਹੋ ਗਿਆ ਜੀ।
ਮੰਤਰੀ ਸ਼ਰਟ ਬੜੀ
ਬੜੀ ਵਧੀਆ ਬਣੀ ਹੈ।
ਹਾਂ।
ਸੈਟ ਹੀ ਕਸ਼ਾਂ
ਹਾਂ, ਇਹ ਸੈੱਟ ਕਰ ਲੈਣਾ।
ਕਹਿੰਦਾ ਖੁੱਲੀ ਆ। ਆ ਗਿਆ
ਕਸ਼ਾਂ ਆ ਆ ਆ ਚੀਜ਼ ਮੰਤਰੀ, ਆ ਚੀਜ਼ ਟੈੜ ਇੱਧਰ
ਨਹੀਂ, ਇਹ ਟੈਡ ਹੀ ਪਈ ਦੀ।
ਖੁੱਲੀ।
ਥੱਲੇ ਵੇ।
ਓਏ, ਸਾਹਮਣੇ ਪਾ, ਕਿਹਦਾ ਪਾਇਆ ਵੇ?
ਰਾਜੇ ਭਾਜੀ, ਇਹ ਕੀ ਆ?
ਕਰਨ ਵੀ ਤਾਂ ਪਾਇਆ ਸੀ।
ਹੈ ਪਾਈ ਮੁੰਡੇ, ਪਹਿਲਾਂ ਸਾਰਾ ਪਾਈ, ਸਾਰਾ ਪਾਈ, ਸਾਰਾ ਪਾਈ ਇੱਕ।
ਆਈ ਉਹਨਾਂ ਦਾ ਵਾ। ਮੈਂ ਕਿਤੇ ਪੈਣ ਮੈਂ ਸਹੀ ਆ।
ਮੈਂ
ਰਾਜੇ ਨੇ ਵੇਲਾ।
ਹਾਂ, ਮੈਂ ਸੋਚਣ ਡਿਆ ਵੀ ਇਹ ਆ ਵਾ ਮੈਂ ਸਹੀ ਆ, ਥੱਲੇ ਵੇਖੀ ਬੰਦ।
ਆਂਦਾ ਆਂਦਾ ਮੈਨੂੰ ਲੱਗਦਾ ਸਹੀ ਆ।
ਨਹੀਂ ਨਹੀਂ, ਪਤਾ ਨਹੀਂ ਕੀ ਯਾਰ, ਇੰਨੇ ਭਲਵਾਨ ਨੇ ਪਤਾ ਨਹੀਂ ਕੀ ਲੈਣਾ ਸੀ ਕੁੱਤਿਆਂ ਕੱਤਿਆਂ ਚੋਂ। ਉਹਨੇ ਦਿਨਾਂ ਇਹਨੇ ਪਤਾ ਨਹੀਂ ਭਲਵਾਨ ਨੇ ਕੀ ਕੁੱਤਿਆਂ ਕੱਤਿਆਂ ਚ ਲੈਣਾ ਸੀ, ਚੰਗਾ ਭਲਾ ਭਲਵਾਨ ਆ ਇਹ, ਸੌਵੇਂ ਆਪਦੀ ਨੀਂਦ, ਦਿਨੇ ਮੈਚ ਖੇਡਣਾ ਹੁੰਦਾ, ਰਾਤ ਨੂੰ ਕਹਿੰਦਾ ਕੁੱਤਾ ਕੱਢ ਲੋ, ਭਜਾ ਲੋ ਕੁੱਤਾ, ਐ ਕਰ ਲੋ। ਉਹ ਬੜੇ ਹਾਸੇ ਪਾਉਂਦਾ ਤੇ ਇਹ ਗੱਲਾਂ ਮੈਨੂੰ ਨਾ ਬੱਲੇ ਬੱਲੇ। ਇੱਕ ਨਾ ਇੱਕ ਨਾ ਕਿਤੇ ਨਾ ਕੁੱਤਾ ਭੱਜ ਗਿਆ ਘਰੋਂ, ਉਹ ਮਿਰਜ਼ਾ ਕੁੱਤਾ ਰੱਖਿਆ ਹੁੰਦਾ ਤੇ ਉਹ ਭੱਜ ਗਿਆ ਘਰੋਂ।
ਗੜਕਾ ਨਹੀਂ ਇਹਦੇ ਨਾਲ ਦਾ ਲਾ ਸਕਦਾ ਕੋਈ। ਕਾਲਾ ਆਇਆ ਆ, ਨਹੀਂ, ਚਿੱਟਾ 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 ਫਿੱਕਾ।
ਨਹੀਂ ਨਹੀਂ, ਡੱਬਾ ਡੱਬਾ ਕੁੱਤਾ ਭੱਜ ਗਿਆ ਘਰੋਂ। ਇਹ ਭਲਵਾਨ ਨੇ ਤੇ ਮੇਰਾ ਲਹੂ ਪੀ ਜਾਣਾ, ਕਿਹੜੀ ਹੋਣਿਆ, ਟਾਈਗਰ ਟਾਈਗਰ ਮਿਰਜ਼ਾ ਆ ਜਾ ਕੇ ਬੰਨਿਓ ਆ ਜਾ। ਬਾਅਦ ਚ ਮੈਨੂੰ ਦੱਸੇ, ਮੈਂ ਭਲਵਾਨਾ ਬੜੀਆਂ ਆਵਾਜ਼ਾਂ ਮਾਰੀਆਂ ਵੀ ਹਵਾ ਸੂਆ ਟੱਪ ਗਿਆ ਪਰਲੇ ਬੰਨੇ ਨੂੰ। ਉਹ ਇਦਾਂ ਹੀ ਕੁੰਦੇ ਉਧਰ ਮੰਡ ਜੇ ਚ ਪਰਾਂ ਚੋਲਾ ਸਾਹਿਬ ਲਾਗੇ ਇਦਾਂ ਹੀ ਕੁੰਦੇ।
ਆਹੋ ਹਾਂ,
ਟੱਪ ਗਿਆ ਸੂਆ, ਫਿਰ ਮੈਂ ਉੱਥੋਂ ਛਬਟ ਸਪੀਡੀ ਤੋੜੀ, ਕੀ ਕੀ ਰੁੱਖ ਨੂੰ ਕਹਿੰਦੇ ਉਹ ਨਾ, ਉਹ ਮੈਂ ਸਪੀਡੀ ਤੋੜੀ, ਫਿਰ ਮੈਂ ਉਹਦੀ ਛੜੀ
ਸਵੀਟੀ ਆਹੋ ਆਹੋ।
ਛੜੀ।
ਛੜੀ ਤੋੜੀ ਮੈਂ, ਫਿਰ ਮੈਨੂੰ ਵੱਜ ਗਿਆ, ਮੈਂ ਬੜਾ ਕੁੱਟਿਆ ਇਹਨੂੰ। ਹਾਂ ਠੀਕ ਹੈ ਭਰਾਵਾ। ਉਹ ਮੁੜ ਕੇ ਕੁੜੀਆ ਡਰਦਾ ਡਰਦਾ ਬੜਾ ਰਿਹਾ ਮੁੜ ਕੇ ਕੁੱਤਾ ਉਹਦੇ ਤੋਂ।
ਨਹੀਂ, ਉਹਦੇ ਨਾਲ ਦਾ ਗੜਕਾ ਵੀ ਨੀ ਕਿਸੇ ਨੇ ਲਾਇਆ। ਤਾਬਾ ਤਾਬਾ ਭਵਾਨਾ ਸੀ ਉਹਨਾਂ ਦੇ ਜਾ ਭਰਾਵਾ, ਗੜਕਾ ਇੱਕ ਦਾ ਹੁੰਦਾ ਬਹੁਤ ਘੱਟ ਕਰੀਏ।
ਹਾਂ ਆ ਉਹਨੇ ਕਹਿਣਾ ਕਿੱਦਾਂ ਗੋਪਿਆ ਬਣਿਆ ਹੀ? ਵਾਹ ਜੀ, ਬਸ ਗੜਕਾ ਥੋੜਾ ਜਿਹਾ ਗੜਕਾ ਰਹਿ ਗਿਆ ਜੀ ਹੋਰ।
ਗੜਕਾ ਇੱਕ ਗੜਕਾ ਹੋਣਾ ਤਾਂ ਗੜਕਾ ਦੋ ਗੜਕੇ ਲੱਗ ਲੈਂਦੇ।
ਇੱਕ ਗੜਕਾ ਹੋਰ ਲੱਗ ਗਿਆ ਤੇ
ਉਹਨੇ ਤਾਂ ਅਸਲ ਠਾਉਂਦਾ ਰਿਹਾ, ਬੰਦੇ ਭਜਾਉਂਦਾ ਰਿਹਾ ਉਹ।
ਬੜੀਆਂ ਬੜੀਆਂ ਭਿੰਡੀਆਂ ਖਾਧੀਆਂ ਉਹਦੇ ਹੱਥੋਂ। ਘਰਦਿਆਂ ਨੇ ਉਦੋਂ ਲਾਹ ਕੇ ਨਾ ਚਿੱਕੂ 'ਚ ਰੋਟੀਆਂ ਰੱਖ ਦੇਣੀਆਂ, ਤੇ ਸਾਨੂੰ ਕਈਆਂ ਨੇ ਕਹਿਣਾ ਤੁਹਾਡੇ ਘਰ ਅਕੈਡਮੀ ਆ, ਛੇ ਸੱਤ ਜਾਣੇ ਤੇ ਪੱਕੇ ਰਹਿੰਦੇ ਹੁੰਦੇ ਅਸੀਂ। ਤੇ ਕਿਸੇ ਨੇ ਕਹਿਣਾ ਵੀ ਤੂੰ ਜੇ ਜੇ ਅਸੀਂ ਕਿਸੇ ਨਾਲ ਗੱਲ ਗੁੱਲ ਕਰ ਦਿੰਦੇ ਨਾ ਵੀ ਭਲਵਾਨਾ ਕਿਸੇ ਅਕੈਡਮੀ 'ਚ ਰਹਿੰਦੇ ਜੇ ਕਿ ਘਰੇ ਰਹਿੰਦੇ ਜੇ? ਇਹ ਰਹਿੰਦੇ ਤੇ ਘਰੇ ਹੀ ਆ, ਹੁੰਦੇ ਹੀ ਛੇ ਸੱਤ ਜਾਣੇ ਆ। ਘਰਦਿਆਂ ਨਾਲ ਦੇ ਨੇ ਭਾਬੀ ਉਹਨਾਂ ਇੰਨੀ ਛਿੱਕੂ 'ਚ ਰੋਟੀਆਂ ਲਾ ਕੇ ਰੱਖ ਦੇਣੀਆਂ, ਅਸੀਂ ਆਉਣਾ ਹੀ ਬਾਅਦ ਕੋ ਨੂੰ ਕਹਿਣਾ ਕੀ ਬਣਾਏਗਾ? ਭਿੰਡੀਆਂ, ਭਿੰਡੀਆਂ, ਬਸ ਭਿੰਡੀਆਂ ਬਣ ਗਈਆਂ, ਭੁਰਜੀ ਬਣ ਗਈ ਬਸ।
ਭਾਜੀ, ਇੱਕ ਨਾ ਭਵਾਨ ਹੋਣੀ ਆਏ ਕੈਨੇਡਾ ਤੋਂ ਆਏ ਤਾਬਾ ਭਵਾਨ।
ਬੜੀ ਭੁਰਜੀ ਬਣਾਈ।
ਕੀ ਪੈਣੀ ਸੀ ਭਾਈ?
ਵੀ ਟਰਾਈ ਕਰ, ਟਰਾਈ ਟਰਾਈ ਕਰਨੀ ਆ,
ਟਰਾਈ ਕਰਨੀ ਆ ਜੀ। ਲਓ ਜੀ।
ਨਹੀਂ, ਟਰਾਈ ਕਰਾਉਣੀ ਆ
ਟਰਾਈ ਕਰਨੀ ਵਾਲਾ, ਟਰਾਈ ਟਰਾਈ ਕਰਨੀ ਆ।
ਹਾਂਜੀ ਹਾਂਜੀ, ਆਇਓ ਭਾਜੀ, ਕਰਾਨੇ
ਬੱਬਿਆ, ਗੱਲ ਨਹੀਂ ਹੈ,
ਬੱਬੇ ਚੱਲ ਖੜਾ ਰਹੀ ਮਾੜਾ ਜਿਹਾ,
ਆਇਓ।
ਮੇਰੀ ਗੱਲ ਸੁਣ, ਟਰਾਈ ਕਰ।
ਜਾਈ ਟਰਾਈ ਤਾਂ ਕਰ ਲਈਏ।
ਜੇ ਆਪਾਂ ਸੰਦ ਟਰਾਈ ਕਰਾਂਗੇ ਤੇ ਫੇਰ ਹੀ ਆ ਹਨਾ, ਵੀ ਜੇ ਮੰਨ ਕੇ ਚੱਲ ਕੋਈ ਵੀ ਚੀਜ਼ ਆਪਾਂ ਲੈਣੀ ਹੋਵੇ ਨਾ, ਮੁੜ ਕੇ ਟਰਾਈ ਕਰੀਦੀ ਆ।
ਆਹੋ ਭਾਈ, ਕੱਢਿਓ ਨਾਪ।
ਗੱਡੀ ਲੈਣੀ ਤੇ ਜੇ ਇਹ ਇੱਕ ਹਿਸਾਬ ਦਾ ਸੰਦ ਹੀ ਆਪਣਾ ਬਣਨਾ
ਨਹੀਂ ਆਉਣਾ।
ਇੱਕ ਸਾਲ
ਆ, ਇੱਕ ਨਾ ਟਰਾਈ ਕਰ
ਸੰਦ ਬਣ ਗਿਆ।
ਟੈਸਟ ਡਰਾਈਵ ਹੀ ਆ।
ਮੁੜ ਕੇ ਹੱਦ। ਮੈਂ ਤੈਨੂੰ ਦੱਸਾਂ, ਮੈਨੂੰ ਐ ਜਿਤਨਾ ਹੋਣ ਦਿਆ ਵੀ ਆਪਾਂ ਕਿਤੇ ਇਹ ਨਾ ਹੋਵੇ ਮੁੜ ਕੇ ਗਰਮੀ ਜ਼ਿਆਦੀ ਆ ਜੇ, ਕਿਤੇ ਸ਼ੇਰਵਾਨੀ ਨਾ ਪਵੇ,
ਨੇੜੇ ਹੀ ਆ।
ਪਵਾਉਣੀ ਇਹਦੇ ਤਾਂ ਪਵਾਉਣੀ ਪੈਣੀ ਆ,
ਭਾਵੇਂ ਪਿੱਤ ਨਿਕਲ ਜੇ ਯਾਰ, ਪਾਉਣੀ ਹੈਗੀ ਆ
ਇਹਦੇ
ਆ ਗੁਰਦੇਵ ਪਾ ਕੇ
ਹੈ।
ਤਾਂ ਪਵਾਉਣੀ ਆ।
ਖਲਾ ਲਿਆ, ਮੈਂ ਦੂਜਾ ਪੱਖਾ ਫੜ ਲਾ ਓਏ।
ਆ ਪਾਉਣੀ ਹੈਗੀ, ਭਾਵੇਂ ਪਿੱਤ ਨਿਕਲ ਜੇ, ਗੜੀ ਕੱਢੀ ਹੈ ਨਾ।
ਉਹ ਨਾਲ ਇੱਕ ਬੰਦਾ ਸਾਨੂੰ ਕਿਰਾਏ ਤੇ ਪੱਖੇ ਨਾਲ ਰੱਖਣਾ ਪਵੇ।
ਨਹੀਂ ਕਿਰਾਏ ਤੇ ਆ ਮੇਰੇ ਸਾਥੀ, ਹਾਥੀ ਮੇਰੇ ਸਾਥੀ।
ਆ ਇਹ ਨਾ ਵੇ ਏਸੀ ਹਾਲ ਨਾ ਬੁ- ਮੇਰੀ ਗੱਲ ਸੁਣ, ਏਸੀ ਹਾਲ ਨਾ ਬੁੱਕ ਕਰਨਾ ਪਵੇ ਤੇ ਬਰਫ਼ ਜਮਾ ਦਾਂਗੇ ਪੱਪਿਆ। ਇਹ ਪਾਉਣੀ ਹੈਗੀ ਸ਼ੇਰਵਾਨੀ, ਚੈੱਕ ਕਰਾ ਯਾਰ ਤੂੰ ਆਂਦਾ।
ਅਜੇ ਇਹਦੇ ਨਾਪ ਦਾ ਕੱਢੀ ਇੱਕ ਸ਼ੇਰਵਾਨੀ
ਆ ਇੱਕ ਕੱਢ ਯਾਰ, ਇੱਕ ਐ ਮਾਲਾ ਮੂਲਾ ਪਾ ਕੇ ਨਾ ਇੱਕ ਐ ਪੂਰਾ ਅਸੀਂ ਇਹਨੂੰ ਐ ਪੂਰਾ ਤਿਆਰ ਲਾੜਾ ਬਣਾਉਣਾ ਹੀ ਐ ਇੱਕ ਆ।
ਐਨ ਟਰਾਈ ਪੂਰਾ ਕਰਨਾ। ਜਿਹੜੀ ਉਹ ਨਕਲੀ ਪੱਗ ਆਉਂਦੀ ਉਹ ਵੀ ਦੇ ਦਿਓ ਮਾੜੀ ਜਿਹੀ। ਨਾ ਕੱਪੜਾ ਹੈਗਾ ਦੇ ਦਿਓ, ਪੱਗ ਬੰਨ੍ਹਣਾ ਨਹੀਂ ਬੰਦੇ ਨੇ।
ਉਹ ਅਸੀਂ ਕਰ ਲੈਨੇ ਆ, ਕੋਈ ਨਹੀਂ, ਲਾ ਲਾਂਗੇ ਜੁਗਾੜ, ਪੱਗ ਵਾਲਾ ਹੈਗਾ ਬੰਦਾ ਸਾਡੇ ਕੋਲ।
ਆ ਕੀ ਹੈਗਾ ਬੰਦਾ ਪੱਗ ਆ।
ਸਾਰਾ ਕੰਮ ਕਰਨਾ ਅੱਜ ਅਸੀਂ। ਉਹਦੀ ਨਾ ਮੈਂ ਸੌਣੀ ਤੇ ਐਂਡ ਕੀਤਾ ਇਹ ਬੰਦੇ ਦੀ। ਉਹ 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 ਜਿਹੜੀ ਪੋਜੀਸ਼ਨ ਤੇ ਹੈਗਾ ਹੈ ਨਾ, ਉਸੇ ਪੋਜੀਸ਼ਨ ਤੇ ਸੌਂ ਜਾਂਦਾ ਇਹ ਬੰਦਾ ਹੈ।
ਫਿਲਮ ਫਿਲਮ
ਉਹ ਨਾ ਅਸੀਂ ਗਏ ਫਿਲਮ ਵੇਖਣ, ਫਿਲਮ ਵੇਖਣ ਗਏ ਤੇ ਉਹ ਫਿਲਮ 'ਚ ਸਿਨੇਮੇ 'ਚ ਜਾ ਕੇ ਤੇ ਐਦਾਂ ਕਿਤੇ ਨਾ ਬਾਹਰ ਗਰਮੀ ਸੀ ਥੋੜੀ ਜਿਹੀ, ਜੂਨ ਜੇ ਦਾ ਮਹੀਨਾ ਸੀ ਉੱਥੇ, ਤੈਨੂੰ ਪਤਾ ਠ- ਮੌਸਮ ਠੰਡਾ ਜਿਹਾ ਹੁੰਦਾ, ਏਸੀ ਚੱਲਣ ਦੇ ਹੁੰਦੇ, ਤੇ ਐਦਾਂ ਸੁੱਤਾ ਤੇ ਮੂੰਹ ਟੱਟਿਆ। ਮੈਂ ਉਹ ਗੁੱਪਿਆ ਹੂੰ ਹਾਂ ਭਲਵਾਨ ਜੀ, ਹਾਂ ਹਾਂਜੀ ਹਾਂਜੀ।
ਅੱਖ ਲੱਗ ਗਈ।
ਤੇ ਮੈਂ ਕਿਹਾ ਫਿਲਮ ਨਹੀਂ, ਉਹ ਨਹੀਂ ਮੈਨੂੰ ਤਾਂ ਸਮਝ ਨਹੀਂ ਲੱਗਦੀ।
ਮਾਮਾ ਸੌ ਗਿਆ, ਮੈਂ ਸੌ ਗਿਆ ਮਾਮਾ ਸਿਲਮੇ 'ਚ। ਮੈਂ ਤੇਰਾ ਰਿਕਾਰਡ ਬਣ ਜਾਣਾ ਕੁੜੇ, ਪਹਿਲੀ ਵਾਰ ਬੰਦਾ ਸਿਲਮੇ ਸੌ ਗਿਆ। ਭਲਵਾਨ ਜੀ ਵੇਖੋ ਕਿੰਨੀ ਵਧੀਆ ਹਵਾ ਆਉਂਦੀ ਆ। ਰਾਤ ਮੈਂ ਸੁੱਤਾ ਨਹੀਂ ਤੇ ਮੱਛਰ ਬੜਾ ਲੜਦਾ ਰਿਹਾ ਮੈਨੂੰ। ਰਾਤੀ ਨੀਂਦ ਨਹੀਂ ਆਈ, ਬੜੀ ਗਰਮੀ ਲੱਗੀ ਮੈਨੂੰ, ਮੈਨੂੰ ਸੌਂ ਲੈਣ ਦੋ। ਫੇਰ ਮੈਂ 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 ਚੱਲ ਸੌਂ ਜਾ, ਖੰਗਾੜੇ ਨਾ ਮਾਰੀ। ਏਦਾਂ ਸੌਂ ਗਿਆ। ਇੱਕ ਨਾ ਘਰੇ ਨਾ ਦੂਜਾ ਮਰਾ ਕੀ ਨਾਲ ਇਹਦਾ ਹੀ ਟੀਵੀ ਵੇਖਣ ਦਿਆ ਕਿਤੇ, ਟੀਵੀ ਵੇਖਣ ਦਿਆ ਤੇ ਕਿਤੇ ਨਾ ਐ ਐ ਰੱਖਿਆ ਨੇ ਧਿਆਨ ਐਦਾਂ ਐਦਾਂ ਨਾ ਲਾ ਕੇ ਨਾ ਥੱਲੇ ਬੈੱਡ ਨੂੰ, ਦੂਜੇ ਬੈੱਡ ਤੇ ਤੇ ਐ ਵੇਖਣ ਦਿਆ ਟੀਵੀ। ਵੇਂਦਾ ਵੇਂਦਾ ਟੀਵੀ ਤੇ ਨੀਂਦ ਆ ਗਈ, ਇੱਥੇ ਹੀ ਸੌਂ ਗਿਆ, ਇੱਥੇ ਹੀ।
ਤਲੀ ਤੇ ਹੀ।
ਮੈਂ ਨਾ ਤੂੰ ਵੇਖ ਕੇ ਵੀ ਬੰਦਾ ਇੱਥੇ ਹੀ ਸੌਂ ਸਕਦਾ, ਇੱਥੇ ਸੌਂ ਗਿਆ ਉਹ। ਮੈਂ ਉਹ ਗੁੱਪਿਆ, ਮੈਂ ਮਾਮਾ ਸਾਨੂੰ ਕੁੜੀਆਂ ਲੰਮੇ ਪੈ ਗਏ, ਮੂਧੇ ਸਿੱਧੇ ਹੋ ਗਏ, ਨੀਂਦ ਨਹੀਂ ਆਉਂਦੀ। ਭਲਵਾਨ ਜੀ ਤੁਹਾਡੀ ਨੀਂਦ ਤੇ ਪਤਾ ਕੀਤਾ ਕਾਹਦੀ ਹੈ, ਸਾਡੀ ਨੀਂਦ ਤੇ ਇਦਾਂ ਹੀ ਆ। ਇੱਕ ਕਹਿੰਦਾ ਤੇ ਐ ਟੀਵੀ ਵੇਖਣ ਦਿਆ ਇਦਾਂ ਤੇ ਰਿਮੋਟ ਹੱਥ 'ਚ ਐ, ਤੇ ਉਹ ਬਾਂਹ ਬੈੱਡ ਤੋਂ ਥੱਲੇ ਆ ਰਿਮੋਟ ਵਾਲੀ, ਤੇ ਐ ਸੁੱਤਾ ਐ ਕਰਕੇ ਸੌਂ ਗਿਆ। ਮੈਂ ਉਹ ਬੰਦੇ ਤੇ ਐਂਡ ਕੀਤਾ ਇਹ ਸੌਣੀ ਤੇ। ਐਦਾਂ ਤੇਰੇ ਨਾਲ ਗੱਲਾਂ ਕਰਨ ਦੇ ਨਾ ਹੰਗਾਰੇ ਭਰਨ ਦਿਆ ਵਾ, ਤੇ ਆਪਾਂ ਪਹਿਲੋਂ ਕਵਾਂਗੇ ਕਿ ਸਾਨੂੰ ਮਾੜੀ ਜਿਹੀ ਨੀਂਦ ਆਉਂਦੀ ਯਾਰ, ਉਹਨੇ ਨਹੀਂ ਕਹਿਣਾ ਨੀਂਦ ਆਉਂਦੀ ਆ, ਤੈਨੂੰ ਉਦੋਂ ਪਤਾ ਲੱਗਿਆ ਜਦੋਂ ਸੀਟੀ ਮਾਰਦੀ ਉਹਨੇ। ਬਸ ਐ ਐ ਜਦੋਂ ਹੋ ਗਿਆ ਨਾ, ਹਾਂ ਗੋਪੇ ਸੌਂ ਗਿਆ, ਉਹਨੇ ਕੂਣਾ ਹੀ ਨਹੀਂ ਮੁੜ ਕੇ, ਉੱਥੇ ਉੱਥੇ ਹੀ ਸੌਂ ਜਾਂਦਾ ਸੀ ਉਹ। ਇੱਕ ਨਾ ਉਦੋਂ ਨਿੱਕੇ ਨਿੱਕੇ ਹੁੰਦੇ ਤੇ ਮੰਡ 'ਚ ਨਾ ਪਰਲੇ ਬੰਨੇ ਦਰਿਆ ਤੋਂ ਪਰਾਂ ਮੰਡ 'ਚ ਚੱਲ ਗਏ ਅਸੀਂ। ਚੱਲ ਗਏ ਤੇ ਦੂਜਾ ਇਹ ਉਦੋਂ ਉੱਥੇ ਮੰਡ 'ਚ ਹੀ ਰਹਿੰਦਾ ਹੁੰਦਾ, ਉਦੋਂ ਕਬੱਡੀ ਕਬੱਡੀ ਨਹੀਂ ਖੇਡਦੇ ਹੁੰਦੇ। ਮੰਡ 'ਚ ਚੱਲ ਗਏ ਤੇ ਮੱਛਰਦਾਨੀਆਂ ਲਾਈਆਂ ਮੰਡ 'ਚ। ਵੇਖ ਆ ਇੱਧਰ ਦਰਿਆ ਵਾ ਇੱਥੇ ਕ, ਤੇ ਅਸੀਂ ਕਿੱਲਾ ਕੁ ਦੂਰ ਅਸੀਂ ਦਰਿਆ ਤੋਂ ਸੁੱਤੇ। ਕੁੜੀਆਂ ਸਾਰੇ ਬੰਨੇ ਬੂਝੇ ਹੀ ਬੂਝੇ ਛੰਨ ਜੀ ਦੇ ਸੁੱਤੇ, ਤੇ ਇਹ ਤੇ ਗਿੱਜੇ ਹੀ ਉੱਥਰ ਦੇ ਇੱਕੇ ਮੰਜੇ ਤੇ ਸੁੱਤੇ। ਇੱਕ ਨਾ ਜਿਹੜੀ ਮੱਛਰਦਾਨੀ ਨੂੰ ਲਾਇਆ ਹੈ ਨਾ ਡੰਡਾ, ਉਹ ਡੰਡਾ ਹੀ ਟੁੱਟਾ ਤੇ ਉਹ ਮੱਛਰਦਾਨੀ ਏਦਾਂ ਅੜੀ, ਮੈਂ ਡਿੱਗ ਪੈਣੀ ਰਾਤ ਨੂੰ। ਨਹੀਂ ਨਹੀਂ ਭਲਵਾਨਾ ਨਹੀਂ ਡਿੱਗਦੀ ਇਹ। ਮੈਂ ਠੀਕ ਹੈ। ਰਾਤ ਨੂੰ ਮੈਨੂੰ ਨੀਂਦ ਨਾ ਆਵੇ, ਗਿੱਦੜ ਜੇ ਕੁੜੀ ਯਾਰ ਵਾਂ ਹੋਵੇ ਨਾ, ਤੇ ਇੱਕ ਤੈਨੂੰ ਪਤਾ ਟ- ਟਟਿਓਲੀਆਂ ਟਟਿਆਲੀਆਂ ਜਾਂ ਬੋਲੀ ਜਾਣ ਬਾਹਰ, ਮੈਨੂੰ ਨੀਂਦ ਨਾ ਆਵੇ। ਮੈਨੂੰ ਤੇ ਐਂ ਲੱਗੇ ਕੁੜੀਆ ਦਰਿਆ 'ਚ ਅੱਗ ਮੱਚਦੀ ਹੁੰਦੀ ਆ ਏਦਾਂ, ਮੈਨੂੰ ਡ- ਡਰਨਾ ਹੀ ਗੇ। ਮੈਨੂੰ ਇਹ ਹੌਲੀ ਜਿਹੀ ਮੈਂ ਓਏ ਓਏ ਨਹੀਂ ਡਿੱਗਦੀ ਨਹੀਂ ਡਿੱਗਦੀ, ਮਾਹੋ ਮਾਰੀ ਭੈਣ ਚੋਦ ਨਹੀਂ ਡਿੱਗਦੀ। ਮੈਂ ਮਾਮਾ ਮੇਰੇ ਨਾਲ ਗੱਲਾਂ ਕਰ, ਮੈਂ ਮੈਨੂੰ ਨੀਂਦ ਆਉਂਦੀ, ਮੇਰੇ ਨਾਲ ਗੱਲਾਂ ਕਰ। ਮੈਂ ਤੂੰ ਉੱਠ ਕੇ ਬਹਿ, ਮੈਂ ਮੈਨੂੰ ਨੀਂਦ ਆਉਂਦੀ ਆਹੋ ਡਰਨਾ। ਮੈਂ ਮੈਨੂੰ ਉਹ ਸੌਂ ਜਾ ਇੱਥੇ ਕੀ ਹੋਣਾ ਕੱਖ ਨਹੀਂ, ਮੈਂ ਮੈਨੂੰ ਨੀਂਦ ਆਉਣ ਨਹੀਂ ਤੇ ਮੈਂ ਸੌਂ ਕੀ ਜਾਵਾਂ, ਮੈਂ ਮੈਨੂੰ ਨੀਂਦ ਆਉਣੀ ਆਹ ਆਹ ਨਹੀਂ ਪਾਓ ਬੱਬੇ ਪਾ, ਬੱਬੇ ਪਾ
ਉਧਰ ਬੱਬੇ ਦੀ ਸ਼ੇਰਵਾਨੀ ਰੈਡੀ ਹੋ ਗਈ। ਉਧਰ ਸ਼ੇਰਵਾਨੀ ਬੱਬੇ ਉੱਠ। ਆ ਸਾਡਾ ਧੱਕਾ ਵਾ।
ਉੱਠ। ਸੱਚਾ ਪਾਤਸ਼ਾਹ ਲਾ ਦਿਆ ਮਿਹਰ ਕਰੀ।
ਦਹੀਂ ਵਾਲੇ ਕੰਮ ਕਰਦੇ ਯਾਰ। ਲਿਆਓ ਭਰਾ ਜੀ ਮੈਂ
ਓਏ ਇੱਕ ਇੱਕ ਮਿੰਟ ਇੱਕ ਮਿੰਟ ਯਾਰ, ਤੂੰ ਕਿੱਦਾਂ ਪਾਲੇਂਗਾ?
ਮੈਂ ਫੋਨ।
ਚੜਦਾ ਇੱਧਰ ਹੀ ਹੁੰਦਾ ਨਾ।
ਵਾਹਿਗੁਰੂ।
ਹੈਲੋ।
ਇਹਦੀ ਬਾਂਹ ਵਿੰਗੀ ਵਿੰਗੀ ਕੰਜਰ ਦਾ ਕਿ ਵਿੰਗੀ ਬਾਂਹ ਹੀ ਤੇਰੀ ਤੇ ਪਾੜ ਸ਼ੇਰਵਾਨੀ ਵਿੰਗੀ ਨਾ ਕਰਦੀ।
ਹਾਂਜੀ।
ਮੈਨੂੰ ਜਾਂਦੀ ਆਉਣੀ ਨਹੀਂ ਆ ਤੇ ਉਹ ਨਹੀਂ ਆਉਣੀ।
ਓ ਯਾਰ, ਉਹ ਵੀ ਤੇ ਉਹ ਵੀ ਲਿਆਣਾ ਪਾੜੀ ਨਹੀਂ।
ਖੁੱਲੀ ਲਿਆਓ ਯਾਰ, ਖੁੱਲੀ ਲਿਆ ਹੈ।
ਨਹੀਂ ਬਣਾਉਣਾ ਮੈਂ ਨਹੀਂ। ਇੱਕ ਭਾਈ ਸਾਈਜ਼ ਬਤਾਲੀ ਆ।
ਲੋ ਜਾ ਕੋਟ ਯਾਰ
ਡੰਮੀ ਪੀਸ ਹੁੰਦਾ ਫਿਰ ਚਾਲੀ ਇਕਤਾਲੀ ਪੀਸ ਬਣਦਾ।
ਨਹੀਂ
ਪਾੜਿਆ ਨਹੀਂ ਜੇ ਬਣਾਉਣਾ।
ਏਦਾਂ ਹੀ ਚੱਲ।
ਨਹੀਂ ਭਲਵਾਨ ਜੀ।
ਇੱਕ ਮਿੰਟ
ਨਹੀਂ ਹਜੇ ਫਿਰ ਇਹਦੇ ਨਹੀਂ।
ਕਰਮਾਂ ਦੀ ਹੋਣੀ।
ਅਜੇ ਅੜਦੀ ਆ ਗੇਮ।
ਮਾਤਾ ਵੀਰੋ ਦੇ ਗੁਰਦੁਆਰੇ ਮਾਤਾ ਵੀਰੋ ਦੀ।
ਸ਼ੇਰਵਾਨੀ ਅੜ ਗਈ
ਹੈਂ?
ਵਾਹਿਗੁਰੂ ਦੋ ਯਾਰ ਆ ਆ ਜਾਣੀ ਆ
ਇਹ ਸਾਈਜ਼ ਛੋਟਾ ਭਲਵਾਨ ਜੀ, ਸਾਈਜ਼ ਛੋਟਾ।
ਹੈ।
ਇਹ ਬਤਾਲੀ ਆ, ਬਤਾਲੀ ਨਹੀਂ ਆ, ਚੁਤਾਲੀ। ਡੰਮੀ ਪੀਸ ਦੋ ਹੁੰਦੇ ਆ, ਚਾਲੀ ਜਾਂ ਬਤਾਲੀ।
ਆਈ ਕੱਲਾ ਪਾ ਦਿਓ।
ਬੱਬੇ ਅਗਰ ਬਹਿ ਉਦਾਂ ਫਰਲਾ ਯਾਰ ਸਜਾਈਏ ਕਰਾਂ ਇੱਥੇ ਬਹਿ ਮਾੜਾ ਜਿਹਾ ਪੱਗ ਪੱਗ ਤੇ ਬੰਨੀਏ ਕਰਾਂ ਇਹ ਆ ਕੇ ਬੰਨੇ ਤੇ ਗੱਲ ਬਣੀ
ਸ਼ੇਰਵਾਨੀ ਵੱਲੋਂ ਲੱਗਣ
ਯਾਰ। ਖੁੱਲੂ ਜਾਂ ਕਿੱਦਾਂ ਟੇਂਡੀ ਬੜੀ ਤਿਲਕਣੀ ਤੇਰੀ ਤੇ
ਅੰਸ਼ਰ।
ਇਹਨਾਂ ਦੇ ਲੈ ਗਿਆ ਭੈਣ ਚੋਦ।
ਸ਼ਗਨਾਂ ਵਾਲੀ।
ਇਹ ਮੰਤਰੀ ਤੇਰਾ ਸਿਆਪਾ ਆਇਆ ਹੈ।
ਉਹ ਵਧੀਆ ਰਾਣਾ ਸਾਰਾ ਜਿਹਾ ਐਨ ਮੋਰੇ ਸੌਂ ਲੱਗਾ ਹੈ।
ਚੱਲ ਜਿੰਨੇ ਖੜਦੀ ਉਹਦਾ ਨਾ ਪੱਠਾ ਪਾ ਦੇ। ਲੰਨ ਮਾਰਿਆ ਸਾਰੇ ਬੰਨੇ ਨੀ ਕੁਝ ਆਉਣ ਦਿਆ ਤੇ।
ਇਹ ਨਹੀਂ ਵੇਖਦੀ ਜਿੰਨਾ ਚਿਰ ਪੱਬੇ ਦਾ।
ਐਡੇ ਪਾਵੇ ਸ਼ੇਰਵਾਨੀ ਤੇ ਬਣਾਈ ਨਹੀਂ।
ਇਹ ਵਾਹਿਗੁਰੂ
ਉਹ ਕਿੱਥੇ ਆ?
ਆਪਣੇ ਤੋਂ ਆਪਣੇ ਤੋਂ।
ਫਤਿਹ ਹੋ ਗਏ। ਉਦਾਂ ਚੱਲ ਅੱਧਾ ਅੱਧਾ ਕਿ ਥੋੜਾ ਜਿਹਾ ਕੰਮ ਹੋਇਆ, ਆਪਾਂ ਇੱਥੇ ਦੇ ਜਾਣੀ ਸਿਪਣੀ ਉਹਨਾਂ ਨੂੰ, ਕਹਿਣਾ ਵੀ ਮੇਚਾ ਮੂਚਾ ਲੈ ਲਓ, ਬਸ ਕੰਮ ਕੱਢ ਦੇਣਾ ਹੁਣ ਆਪਾਂ।
ਹੂੰ ਹੂੰ
ਠੀਕ ਹੈ,
ਖਲੋ ਜਾ ਲਾਗੇ ਫੋਟੋ ਖਿੱਚ।
ਕਿਤੇ ਤੇ ਆਏਗਾ ਨਾ ਹੀ ਹੱਥ ਵਾਲਾ ਆਉਣਗੇ। ਵਾਹਿਗੁਰੂ।
ਚੱਲੀਏ।
ਚਲੋ।